ਲਓ ਜੀ, ਗੋਲਾ ਬੱਚਾ ਪਾਣੀ ਦੇ ਉੱਤੇ ਬਹਿ ਗਿਆ ਚੱਲ ਕੇ, ਫੇਰ ਉਤਰਿਆ ਆ। ਮੌਜੇ ਹੁਣੀ ਵੀ ਆ ਗਏ ਵਿਚਾਰੇ। ਆਓ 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 ਆਓ। ਲਓ ਜੀ, ਆਹ ਲੱਠਾ ਬੱਚਾ ਗਾ, ਇਹ ਸਿੱਧਾ ਉਤਰਦਾ ਆਪਣੇ ਵਿਹੜੇ 'ਚ। ਇਹ ਛਤਰੀ ਤੇ ਊਂ ਲਾਇਆ ਤੇ ਗਿਝਿਆ ਨਹੀਂ ਹੈਗਾ, ਮਨ ਮਰਜ਼ੀ ਦਾ ਮਾਲਕ ਆ। ਹਾ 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 ਹਾ। ਲਓ ਜੀ, ਮੌਜਾ ਛਤਰੀ ਤੇ ਆ ਗਿਆ। ਹੁਣ ਇਹ ਹੌਲੀ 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 ਉਤਰੂਗਾ ਛਤਰੀ ਤੋਂ। ਬਾਕੀ ਥੱਲੇ ਆ ਗਿਆ। ਇਹ ਮੌਜਾ ਵੀ ਹੁਣ ਛਤਰੀ ਤੇ ਬੈਠਣ ਲੱਗਿਆ ਉੱਚੀ ਕਾਰਨ। ਪਹਿਲਾਂ ਜਿਹੜਾ ਕੰਨੀ ਵਾਲਾ ਕਬੂਤਰ ਹੈਗਾ ਆਹ, ਇਹ ਉਤਰਦਾ ਛਤਰੀ ਤੇ। ਆ ਆ ਗਿਆ ਜੀ ਮੌਜਾ, ਇੱਥੇ ਉਤਰਦਾ ਹੁੰਦਾ ਅੱਗੇ। ਅੱਜ ਇਹ ਛਤਰੀ ਤੋਂ ਉਰੇ ਆਇਆ ਥੱਲੇ। ਆਓ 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 ਆਓ, ਆ ਜਾ ਪੁੱਤ ਓਏ। ਲਓ ਜੀ, ਹੁਣ ਮੌਜਾ ਬੱਚਾ ਥੱਲੇ ਉਤਰਦਾ ਦਿਖਾਤਾ। ਇਹ ਆਪਣੇ ਦੋਏ ਚੋਟੀ ਦੇ ਕਬੂਤਰ ਨੇਗੇ, ਜਿਨ੍ਹਾਂ ਨੂੰ ਚੋਟੀ ਦੇ ਕਿਹਾ ਜਾਂਦਾ, ਉਹ ਨੇ ਇਹ। ਹੁਣ ਆਪਾਂ ਇਹਨਾਂ ਨੂੰ ਤਿਆਰ ਕਰਾਂਗੇ। ਅਜੇ ਤੱਕ ਤਾਂ ਐਂ ਤੀ ਵੀ ਚੱਲ ਬੱਚੇ ਗਜਾਉਣ ਵਾਸਤੇ ਰੱਖੇ ਤੇ ਇਹ ਵੀ ਚੱਲ ਬੱਚੇ ਆਪਣੇ ਗਿੱਝ ਜਾਣਗੇ। ਹੁਣ ਆਪਣੇ ਫਿਲਹਾਲ ਸਾਰੇ ਬੱਚੇ ਗਿੱਝ ਚੁੱਕੇ ਨੇ। ਹੁਣ ਆਪਾਂ ਹੌਲੀ ਹੌਲੀ ਫਿਰ ਇਹਨਾਂ ਨੂੰ ਬਾਜੀ ਛੱਡਾਂਗੇ। ਆ ਨੀਲਾ ਬੱਚਾ, ਗੋਲਾ ਬੱਚਾ, ਮੈਨੂੰ ਗੋਲੇ ਬੱਚੇ ਦੇ ਬਹੁਤ ਸੀਗਾ। ਗੋਲਾ ਬੱਚਾ ਜਾਣੀ ਆਪਣੇ ਆਉਣ ਲੱਗ ਗਿਆ। ਬਾਹਰੇ ਬਿੱਲੀ ਆ ਗਈ ਮੈਨੂੰ ਲੱਗਦਾ। ਇੱਥੇ ਖੇਤਾਂ ਦੇ ਵਿੱਚ ਘਰ ਕਰਕੇ ਬਿੱਲੀ ਬਹੁਤ ਛੇਤੀ ਆਉਂਦੀ ਹੈ ਯਾਰ। ਜੇ ਹੁਣ ਬਿੱਲੀ ਦੇ ਮਾਰਦੇ ਆ, ਫਿਰ ਕਹਿੰਦੇ ਨੇ ਸੱਤ ਪੀੜ੍ਹੀਆਂ ਦਾ ਪਾਪ ਨਹੀਂ ਜਾਂਦਾ, ਉਹ ਨਹੀਂ ਹੁੰਦਾ, ਵੋ ਨਹੀਂ ਹੁੰਦਾ। ਦੱਸੋ ਕੀ ਕਰੀਏ, ਕੀ ਨਾ ਕਰੀਏ। ਚਲੋ ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ। ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਆਪਣਾ ਜਾਨਵਰ ਬੰਦ ਕਰਨ ਦਾ ਟਾਈਮ ਹੋ ਗਿਆ। ਇੱਕ ਤਾਂ ਬੱਕਰੀਆਂ ਨੇਗੀਆਂ ਮਤਲਬ ਰੱਖੀਆਂ ਹੋਈਆਂ ਬੱਕਰੀਆਂ ਨੇ, ਆਹ ਦੇਖ ਲਓ ਇਹਨੇ ਕਿੰਨਾ ਗੰਦ ਪਾਇਆ ਆਲੇ ਦੁਆਲੇ। ਜੇ ਇਹਨੂੰ ਨਹੀਂ ਕੁਛ ਪਾਉਂਦਾ, ਮੈਂ ਪਰਾਂ ਚਲਿਆ ਜਾਵਾਂ, ਇਹ ਬਹੁਤ ਡਾਟ ਪਾਉਂਦੀ ਆ। ਉਹ ਇਹਦੀ ਮਾਂ ਗੀ ਇਸ ਮੇਮਣੀ ਦੀ, ਅਤੇ ਉਹ ਬੈਠੀ ਆ ਇੱਕ ਖੂੰਜੇ 'ਚ ਮੱਝ ਲਵੇ, ਉਹ ਮੱਝ ਨਾਲ ਹੀ ਰਹਿੰਦੀ ਆ। ਇਹ ਦੋਨੋਂ ਅੱਡ ਰਹਿੰਦੀਆਂ ਨੇ ਮਾਵਾਂ ਧੀਆਂ। ਆਹ ਮੱਝ ਦਾ ਕੱਟਾ ਵਿਚਾਰਾ, ਮੱਝ ਕੱਟੇ ਨੂੰ ਨਹੀਂ ਲਵੇ ਲਾਉਂਦੀ, ਉਹ ਬੱਕਰੀ ਨੂੰ ਜ਼ਰੂਰ ਲਵੇ ਲਾਉਂਦੀ ਆ। ਇਹ ਸਾਲੀਆਂ ਚੀਜ਼ਾਂ ਸਾਰੀਆਂ ਉਲਟ ਪੁਲਟ ਹੋਈਆਂ ਫਿਰਦੀਆਂ ਨੇ।
ਦੇਖੋ ਜੀ ਮੌਜਾ, ਉਹ ਜਿਹੜਾ ਕਬੂਤਰ ਇੱਟ 'ਤੇ ਬੈਠਾ ਹੈਗਾ ਉਹ ਆਪਣਾ ਛਾਤਰੀ 'ਤੇ ਪੱਕਾ ਲੱਗਿਆ ਹੋਇਆ, ਅਤੇ ਇੱਕ ਆ ਮੌਜਾ ਹੈਗਾ ਜਿਹੜਾ ਆਹ ਲਾਲ ਗਰਦਨ 'ਚ ਏ, ਉਹ ਜਾਂਦਾ ਲਾਲ ਜੀ ਪੂੰਛ ਤਾਂ ਹਨ ਚੱਕੀਆਂ, ਉਹ ਵਗ ਗਿਆ ਉਸੇ ਲਵੇ। ਉਹ ਦੇਖੋ ਦਾਣੇ ਖਾ ਰਿਹਾ ਉਹਦੇ ਲਾਲ ਗਰਦਨ 'ਚ। ਇੱਕ ਉਹ ਜਿਹੜਾ ਲਾਲ ਪੂੰਛ ਵਾਲਾ ਬੈਠਾ ਚਿੱਟਾ ਕਬੂਤਰ ਸਾਰਾ, ਉਹ ਵੀ ਉਹ ਬੱਚੇ ਦਾ ਭਾਈ ਆ ਜਿਹੜਾ ਛਤਰੀ 'ਤੇ ਗਿਝਿਆ ਹੋਇਆ। ਬਾਕੀ ਉਹ ਬੱਚੇ ਆਪਣੇ ਨੇ। ਆ ਨੀਲਾ ਕਬੂਤਰ ਵੀ ਇਹਨਾਂ ਨਾਲ ਦਾ ਹੀ ਆ, ਇਹ ਬਾਜੀ ਜਿੱਤਿਆ ਹੋਇਆ ਪਹਿਲਾਂ। ਆਪਣੇ ਲਵੇ ਹੁਣ ਕੱਟ ਹੈ ਬੱਚੇ ਲੈਣ ਵਾਸਤੇ, ਗੋਲੇ ਬੱਚੇ ਦਾ ਬਾਪ ਆ ਇਹ ਜਿਹੜਾ ਨੀਲਾ ਕਬੂਤਰ ਆ ਬੈਠਾ ਸਾਈਡ 'ਤੇ ਕੰਨੀ 'ਤੇ ਇੱਧਰ ਆ ਦੇਖੋ ਇੱਥੇ ਕੱਟੇ ਦੇ ਮੂਹਰੇ। ਇਹ ਪਤੰਦਰ ਦੋ ਤਿੰਨ ਵਾਰੀ ਇਸ਼ਾਰ ਕਰਕੇ ਦੇਖਿਆ ਹੈਗਾ, ਉਹ ਸਾਹਮਣੇ ਕੋਠੀ 'ਤੇ ਆ ਕੇ ਉਤਰਦਾ, ਆਪਣੇ ਨਹੀਂ ਉਤਰਦਾ। ਪਤਾ ਨਹੀਂ ਇਹਨੂੰ ਕੀ ਹੋਇਆ ਹੈ ਕੀ ਨਹੀਂ। ਮੌਜਾ ਬੱਚਾ ਹੁਣ ਪਾਣੀ ਪੀ ਰਿਹਾ ਜੀ। ਮੌਜੇ ਤੇ ਬਹੁਤ ਵਧੀਆ ਇਹਦੀ ਉਡਾਰ ਉਡੂਰ ਆ ਗਈ। ਬਾਏ ਛਾਤਰੀ ਤੇ ਦੋ ਤਿੰਨ ਕੁ ਦਿਨਾਂ ਦੀ ਉਤਰਨ ਲੱਗਿਆ, ਪਹਿਲਾਂ ਨਹੀਂ ਆਪਣੇ ਆਹ ਚਾਦਰਾਂ ਤੇ ਇੱਥੇ ਉਤਰਦਾ ਸੀ ਆ ਕੇ, ਹੁਣ ਇਹ ਛਤਰੀ ਤੇ ਆਉਣ ਲੱਗ ਗਿਆ ਕਿਉਂਕਿ ਆਹ ਛਤਰੀ ਆਪਾਂ ਨੇ ਉੱਚੀ ਕਰਤੀ ਹੁਣ। ਹੁਣ ਇਹ ਛਤਰੀ ਨੀਵੀਂ ਕਰਨੀ ਹੈ ਨਹੀਂ। ਠੀਕ ਆ ਬਾਈ, ਲਾਇਕ ਸ਼ੇਅਰ ਜ਼ਰੂਰ ਕਰਿਓ, ਧੰਨਵਾਦ ਤੁਹਾਡਾ।